ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸੁੱਖ ਆ ਚੁੱਕਿਆ ਜੀ ਪਿੰਡ ਅਲਗੋਂ ਕੋਠੀ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਪੱਟੀ। ਦੇਖੋ ਅੱਜ ਵੀ ਨੇ ਕੋਈ ਤਿੰਨ ਚਾਰ ਦਿਨ ਲੱਗ ਪਸ਼ੂ ਸੇਲ ਆ, ਪਰ ਵਿੱਚ ਨੀਲੇ ਵੀ ਹੈਗੇ ਆ। ਬਾਕੀ ਬਾਈ ਜੀ ਨੇ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਠਾਕ ਹੈ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਬੜੇ ਵਧੀਆ, ਤੁਸੀਂ ਸੁਣਾਓ?
ਡਾਂਗ ਬੜੀ ਮੋਟੀ, ਬੜੀ ਵੱਡੀ ਬੜੀ ਆ।
ਇਹ ਡਾਂਗ ਇਦਾਂ ਹੀ ਆ, ਡੰਗਰਾਂ ਡੁੰਗਰਾਂ ਦੇ ਇਕੱਲੇ ਰੱਖੀ ਅੱਗੇ ਪਿੱਛੇ ਕਰਨ ਲਈ।
ਹਾਂ, ਕਿੱਥੇ ਰਹਿ ਰੂ ਜਨ ਨੂੰ ਸੀ
ਹੋਰ ਇਦਾਂ ਹੀ ਵੀਰ ਜੀ ਮਾਲ ਆਉਂਦਾ ਵਿਕ ਵੁਕ ਜਾਂਦਾ।
ਹਾਂ
ਹੁਣ ਵੀ ਮਹੀਂ ਤੇ ਚਾਰ ਹੀ, ਪਰ ਇਹ ਦੋ ਮਹੀਂ ਵਿਕ ਗਈਆਂ ਤੇ ਆਹ ਹੁਣ ਪਾਉਣੀਆਂ।
ਦੋ ਵੇਖ
ਤੇ ਜੇ ਮੰਨ ਲਓ ਇਹ ਤੁਸੀਂ ਘੰਟਾ ਦੋ ਘੰਟੇ ਹੋਰ ਲੇਟ ਹੋ ਜਾਂਦੇ, ਕੀ ਪਤਾ ਇਹ ਵੀ ਨਹੀਂ ਵਿਕ ਜਾਣੀਆਂ।
ਦੇ। ਹਾਂ ਵੇਖ ਗਿਆ ਨੇ।
ਮਾਲ ਆਉਂਦਾ ਵਿਕਦਾ ਜਾਂਦਾ।
ਬਿਲਕੁਲ ਬਿਲਕੁਲ, ਚਲੋ ਐਂ ਹੀ ਆ, ਵਧੀਆ ਵਧੀਆ ਲੱਗਾ।
ਹੋਰ ਸੁਣਾਓ, ਠੀਕ ਠਾਕ ਜੀ? ਚਲੋ ਵਧੀਆ ਹੀ ਚਾਹੀਦੇ, ਵਧੀਆ ਚੱਲ ਰਿਹਾ, ਵਧੀਆ।
ਫਿਰ ਦੋਵਾਂ ਦੀ ਕਰੀ ਗੱਲਬਾਤ ਫਿਰ ਆ ਜਾਓ ਫਿਰ।
ਹਾਂ, ਆਪਾਂ ਦੋਵਾਂ ਦੀ ਕਰੀ ਹੁੰਦੇ।
ਤੇ ਇਹ ਗੱਭਣਾ?
ਹਾਂਜੀ, ਇਹ ਵੀਰ ਜੀ ਦੂਜਾ ਸੂਆ ਝੋਟੀ ਗੱਭਣ ਆ ਤੇ ਦੂਜਾ ਸੂਆ।
ਅੱਛਾ, ਦੂਜਾ ਸੂਆ।
ਇਹਦਾ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਪਹਿਲਣ ਨੇ ਬਾਰਾਂ ਕਿਲੋ ਦੁੱਧ ਚਵਾਇਆ, ਅੱਗੋਂ ਕੋਈ ਆਪਦੀ ਸਮਝ ਲਵੇ।
ਹਾਂਜੀ
ਇਹ ਬਾਰਾਂ ਦੇਵੇ, ਚੌਦਾਂ ਦੇਵੇ, ਪੰਦਰਾਂ ਦੇਵੇ, ਕਿਉਂਕਿ ਜੇ ਕੋਈ ਪਾਊਗਾ ਕੋਈ ਤੇ ਚੋਲੂਗਾ।
ਹਾਂਜੀ ਹਾਂ, ਬਿਲਕੁਲ ਬਿਲਕੁਲ
ਹੈਗੀ ਗੱਲ ਕਿ ਨਹੀਂ? ਇਹ ਨਹੀਂ ਕਿ ਮੈਂ ਆਖਤਾ ਕਿ ਚੌਦਾਂ ਪੰਦਰਾਂ ਕਿਲੋ ਦਿੰਦੀ ਹੈ ਤੇ ਕੋਈ ਜਾ ਕੇ ਕੋਈ ਪਾਵੇ ਨਾ ਤੇ ਦੁੱਧ ਦੁੱਧ ਨਾ ਚਵਾਵੇ।
ਬਿਲਕੁਲ। ਤੇ ਬਾਈ ਜੀ ਖੋਲੀਏ ਫਿਰ?
ਇਹ ਆਪਦੀ ਸਮਝ ਨਾ ਲਵੇ।
ਖੋਲੋ।
ਖੋਲਦਾ
ਲਓ ਜੀ ਵੇਖੋ, ਤੇ ਝੋਟੀ ਪੂਰੀ ਰਾਜੀ ਬਾਜੀ, ਤੇ ਹਜੇ ਟਾਈਮ ਲੈ ਜਾਣਾ ਝੋਟੀ ਨੇ। ਬਾਕੀ ਸਿੰਘ ਸੰਗ ਸ਼ੰਭੂ ਦਿਖਾ ਦੇ ਚੰਗੀ ਤਰ੍ਹਾਂ।
ਬੜੀਆਂ ਰੀਝਾਂ ਨਾਲ ਸਾਂਭੀ ਹੈ ਜੀ ਕਹਿੰਦੇ। ਇਧਰ ਵੇਖੋ ਛੋਟਾ ਸਿੰਘ।
ਆਹ ਵੇਖੋ, ਹੁਣ ਨੀਲੀ ਲਾ ਲਓ, ਗ੍ਰੇਡਰ ਲਾ ਲਓ, ਜੇ ਮਰਜ਼ੀ ਲਾ ਲਓ, ਪਰ ਚੱਡਾ ਵੇਖੋ ਮੈਂ ਇਹਦਾ ਚੱਡਾ ਅੱਜ ਦਾ ਵੇਖੋ, ਅਜੇ ਬੰਨਾ ਪੂਰਾ ਅਜੇ ਝੋਟੀ ਨੇ।
ਅਜੇ ਚਾਰ ਪੰਜ ਦਿਨ ਮੈਂ ਨਹੀਂ ਸੁਣਦੀ।
ਹਾਂ, ਡੱਬ ਦੋਵੇਂ ਪਾਸੇ, ਦੋਵੇਂ ਪਾਸੇ ਡੱਬ।
ਦੋਵੇਂ ਪਾਸੇ ਡੱਬ ਖੁਰਚ ਹੋਵੇ, ਅੱਖਾਂ ਬਿੱਲੀਆਂ।
ਸ਼ੰਭੂ ਮੂੰਹ ਦਿਖਾ ਸੁੱਖ, ਇਹ ਘੁਮਾ, ਇਹ ਘੁਮਾ, ਉੱਥੇ ਘੁਮਾ ਕੇ ਫਿਰ ਲਿਆ। ਹੁਣ ਵਿਖਾ ਮੂੰਹ ਮਾਰ ਆ ਆ ਲੈ ਵੇਖੋ, ਬਸ ਠੀਕ ਆ, ਬੰਦ। ਆ ਜਾ ਜੰਮੂ ਕਰਾ ਹਾਂ ਲੈ, ਇੱਕ ਵਾਰੀ ਫੇਰ ਵਿਖਾ ਦੇ। ਹਾਂ ਠੀਕ ਆ। ਹਾਂਜੀ ਫਿਰ ਸੁੱਖ ਜੀ,
ਜੀਤ ਕਰਦਾ ਮੁੱਲ ਲੱਖ ਰੁਪਏ ਮੰਗ ਲਈਏ, ਵਿਕਦੀਆਂ ਵੀ ਆ, ਕੋਈ ਕਮੀ ਵੀ ਨਹੀਂ ਹੈਗੀ।
ਨਹੀਂ ਕੰਮ ਹੀ ਗਾੜੀ ਆ, ਰਾਜ ਰਾਜੀ ਬਾਜੀ ਪੂਰੀ ਆ।
ਬਿੰਦੀ ਸ਼ੁੰਦੀ ਆ, ਐਡੀ ਰੀਝ ਨਾਲ ਕਿਸੇ ਨੇ ਪਾਲੀ ਆ। ਵੀਰ ਜੀ ਦਾ ਮੁੱਲ ਪਚਾਨਵੇਂ ਹਜ਼ਾਰ, ਇਹ ਹਾਂ ਨਾ ਹੀ ਆਪਾਂ ਨੱਬੇ ਹਜ਼ਾਰ ਦੀ ਦੇਣੀ ਆ।
ਹਾਂ, ਛੋਟ ਨਹੀਂ ਹੋਣੀ ਵਿੱਚ
ਥੋੜੀ ਬਹੁਤੀ ਛੋਟ ਹਜ਼ਾਰ ਪੰਜ ਸੌ ਘਰ ਆ ਜਾਂਦਾ, ਮਾਨ ਤਾਨ ਕਰਾਂਗੇ, ਬਹੁਤਾ ਵੱਡਾ ਨਹੀਂ।
ਅਠਾਸੀ ਹਜ਼ਾਰ ਦੀ ਹੈ, ਬੜਾ ਧੱਕਾ।
ਨਹੀਂ, ਧੱਕਾ ਧੱਕਾ ਧੱਕਾ, ਹਜ਼ਾਰ ਛੱਡ ਦਾਂਗੇ, ਹਜ਼ਾਰ ਛੱਡ ਦਾਂਗੇ।
ਚਲੋ ਹਜ਼ਾਰ ਛੱਡ ਦੋ, ਚਲੋ ਹਜ਼ਾਰ ਰੁਪਏ ਛੱਡਾਂਗੇ ਨੱਬੇ ਤੋਂ। ਬਸ ਠੀਕ, ਬਸ ਠੀਕ।
ਹਾਂਜੀ, ਨੱਬੇ ਚ ਹਜ਼ਾਰ ਛੱਡ ਦਾਂਗੇ।
ਇੱਧਰ ਆ ਜਾਓ। ਇਹ ਵੀ ਗੱਭਣੀ ਆ।
ਹਾਂਜੀ, ਇਹ ਵੀ ਗੱਭਣੀ ਆ ਵੀਰ।
ਲਓ ਜੀ, ਇਹ ਵੀ ਗੱਭਣੀ ਆ, ਪਰ ਮੈਂ ਇਹ ਵੀ ਬਹੁਤ ਚੰਗੀ ਆ।
ਪਹਿਲਾਂ ਵੀਰ ਮੈਂ ਇਹਦਾ ਕੱਦ ਵਿਖਾ, ਮੈਂ ਲਾਗੇ ਖਲੋਤਾ, ਕੋਈ ਇਹ ਨਾ ਕਹਦੇ ਕਿ ਮੈਂ ਨਿੱਕੀ ਆ।
ਹਾਂ ਨਹੀਂ, ਵੱਡੀ ਵੱਡੀ ਮੈਂ ਫੁੱਲ ਵੱਡੀ ਮੈਂ।
ਵੱਡੀ ਮੈਂ, ਫੁੱਲ ਵੱਡੀ ਮੈਂ ਆ। ਆਮ ਮਈਆਂ ਨਾਲੋਂ ਇੰਚ ਦੋ ਇੰਚ ਉੱਚੀ ਹੋ ਗਈ, ਨੀਵੀਂ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਤੇ ਦੂਜਾ ਸੂਆ।
ਇਹ ਵੀ ਵੀਰ ਜੀ ਦੂਜਾ ਸੂਆ ਸੂਣੀ ਜੇ।
ਤੇ ਸੁੱਖ ਬਰੇ ਕਿਹੜਾ ਕੋਲ ਬਾਈ ਦੁੱਧ ਇਹ?
ਇਹਦਾ ਵੀਰ ਜੀ ਆਪਣੇ ਕੋਲ ਪੰਦਰਾਂ ਕਿਲੋ ਦੀ ਕੋਈ ਗਰੰਟੀ ਲਿਖਾ ਕੇ ਲੈ ਜੇ। ਜੇ ਪੰਦਰਾਂ ਕਿਲੋ ਦੁੱਧ ਨਾ ਦੇਵੇ ਮੈਂ ਮੇਰੀ ਤੇ ਮੈਂ ਵਾਪਸ ਕਰ ਦੇ ਕੋਈ।
ਅੱਛਾ, ਲੈ ਵੀ ਸ਼ੰਭੂ ਦਿਖਾ ਦੇ ਕਰਾਂ।
ਅਜੇ ਅੱਠ ਦਿਨ ਮੈਂ ਖੜਦੀ ਆ।
ਹਜੇ ਅੱਠ ਦਿਨ ਲੈ ਜਾਣੇ ਮੈਂ ਨੇ, ਪਰ ਮੈਂ ਵੀ ਬਸ ਇੱਕ ਚੀਜ਼ ਹੀ ਆ।
ਵੇਖੋ। ਹਾਂਜੀ,
ਦੋ ਹੀ ਮਈਆਂ ਆਉਂਦੀਆਂ ਬਾਈ, ਬਸ ਦੋ ਤਿੰਨ ਮਈਆਂ ਆਉਂਦੀਆਂ ਤਾਂ ਚੰਗੀਆਂ ਮਈਆਂ ਲੈ ਕੇ ਨਾ ਜਦੋਂ ਵੀ।
ਚੰਗੀ ਮੈਂ ਲਈ ਦੀ ਵੀਰ, ਮਾੜੀ ਮੈਂ ਨਹੀਂ ਲਈਦੀ।
ਹਾਂ, ਜਦੋਂ ਫਿਰ ਬਾਈ ਨੇ ਵੀਡੀਓ ਬਣਾਉਣੀ ਹੈ, ਫਿਰ ਤੁਹਾਨੂੰ ਪਤਾ ਹੀ ਆ ਕਿ ਚੰਗੇ ਪੀਸ ਕੱਢ ਕੇ ਲੈ ਕੇ ਆਣੇ ਆ। ਉਹ ਚੰਗੇ ਪੀਸ ਫਿਰ ਕਈ ਵਾਰ ਵੇਚ ਵੀ ਜਾਂਦੇ ਆ, ਹੁਣ ਵੇਚ ਹੀ ਗਈਆਂ ਇੱਕ ਦੋ।
ਹਾਂਜੀ
ਅੱਜ ਹੈ ਵੀ ਗੱਬਣਾ ਇਹ ਨਾਲੇ ਹਨਾ।
ਹਾਂਜੀ, ਗੱਬਣਾ ਗੱਬਣਾ ਜੀ, ਗੱਬਣਾ।
ਕਰ ਕਰ ਦੋ। ਆ ਜਾਓ, ਲਓ।
ਬਾਕੀ ਭਾਰ ਪਿੱਛੇ ਦੀ, ਥਣਾ ਦੀ ਆਪਣੀ ਦੋਵਾਂ ਦੀ ਗਾਰੰਟੀ ਹੋ, ਫੁੱਲ ਗਾਰੰਟੀ ਦੋਵਾਂ ਦਾ, ਸੌ ਪਰਸੈਂਟ ਗਾਰੰਟੀ ਆਪਣੀ, ਦੋਵਾਂ ਦੀ ਗਾਰੰਟੀ ਆਪਣੀ।
ਫੁੱਲ ਫੁੱਲ ਗਾਰੰਟੀ, ਫੁੱਲ। ਬਸ ਠੀਕ ਆ, ਠੀਕ ਆ। ਲੈ ਵੀ ਸੁੱਖ ਆਪਣਾ ਐਂਡ ਵਾਲਾ ਵੀ ਲਾਸਟ ਦੇ ਕੋਈ ਪੀਸ ਆ ਲਓ ਹਨਾ।
ਲਾਸਟ ਹੀ ਆਈ ਆਪਣੇ ਕੋਲ।
ਤੇ ਦੱਸੋ ਫਿਰ।
ਮੁੱਲ ਵੀਰ ਜੀ ਇਹਦਾ ਇੱਕ ਪੰਦਰਾਂ, ਇਹ ਫਿਕਸ ਹਾਂ ਨਾ ਇੱਕ ਲੱਖ ਤੇ ਦਸ ਹਜ਼ਾਰ ਦੀ ਦੇਣੀ ਆ, ਇਹ ਤੋਂ ਘੱਟ ਨਹੀਂ ਦੇਣੀ ਕੋਈ, ਨਹੀਂ ਦੇਣੀ ਇਹ ਤੋਂ ਘੱਟ ਨਹੀਂ।
ਹਾਂ, ਇੱਕ ਲੱਖ ਦਸ ਹਜ਼ਾਰ ਦੇ ਨਹੀਂ ਘੱਟਦੇ, ਛੋੜ ਹੀ ਹੋਣੀ ਬਸ, ਛੋੜ ਹੋਣੀ ਹੈ ਜੀ।
ਇਹ ਤਾਂ ਪੰਜ ਸੌ ਕਰਦਾ, ਹਜ਼ਾਰ ਕਰਦਾ, ਆਪਦੀ ਮਰਜ਼ੀ ਵੀਰ ਜੀ।
ਪੰਜ ਸੌ ਕਰਦਾ, ਹਜ਼ਾਰ ਕਰ ਦੇਣਾ, ਉਹ ਇਹਨਾਂ ਦੀ ਮਰਜ਼ੀ।
ਹਾਂਜੀ ਹਾਂਜੀ, ਦੋ ਹੀ ਮਈਆਂ ਜੀ,
ਠੀਕ ਆ। ਤੇ ਦੋ ਹੀ ਮਈਆਂ ਬਾਈਆਂ ਕੋਲ, ਬਾਕੀ ਵੇਖ ਲਓ ਕਿ ਝੋਟੀਆਂ ਫੇਰ ਵਿਖਾ ਦੇ ਸ਼ੰਭੂ ਕਰੇ ਆ, ਨੀਲੀ ਫੇਰ ਦਿਖਾ ਦੇ। ਆਵੇ ਚੰਗੀ ਆ, ਮੈਂ ਬਹੁਤ ਚੰਗੀ ਆ, ਦੁੱਧ ਚੰਗੀ, ਵੱਡ ਵੱਡੀਆਂ ਮਈਆਂ।
ਵੱਡੀਆਂ ਮਹੀਂ, ਕੋਈ ਨਿੱਕੀਆਂ ਮਹੀਂ ਨਹੀਂ ਵੀਰ ਜੀ ਕੋਈ ਵੀ ਹੈਗੀ।
ਬਿਲਕੁਲ ਬਿਲਕੁਲ
ਤੇ ਜੋ ਕਿ ਹੈਗਾ ਮੇਰੇ ਵੀਰ ਇਹੋ ਸਾਹਮਣੇ ਆ, ਕੋਈ ਆਪਾਂ ਤੋਕੜ ਮੈਂ ਨਹੀਂ ਲੈਂਦੇ, ਨਾ ਆਪਾਂ ਤੋਕੜ ਗੱਭਣ ਮੈਂ ਲੈਂਦੇ ਆ।
ਠੀਕ ਆ,
ਜਿਹੜੀ ਚੀਜ਼ ਆ ਤੁਹਾਡੇ ਸਾਹਮਣੇ ਆ ਕਿ ਕੋਈ ਮੇਰੇ ਵੀਰ ਇਹੋ ਜਿਹੇ ਹੁੰਦੇ ਆ, ਵੀਰ ਸਾਨੂੰ ਤੋਕੜ ਮੈਂ ਲੈ ਦਿਓ ਜਾਂ ਤੋਕੜ ਗੱਭਣ ਲੈ ਦਿਓ, ਇਹੋ ਜਿਹਾ ਮਾਲ ਆਪਾਂ ਨਹੀਂ ਲੈਂਦੇ ਵੀਰ ਜੀ।
ਬਿਲਕੁਲ। ਚਲੋ ਚਲੋ, ਬੋਲੋ ਨੰਬਰ।
ਨੰਬਰ ਮੇਰਾ ਚੁਰਾਸੀ ਦੋ ਚੁਹੱਤਰ ਚੌਂਤੀ ਨੌ ਸੌ ਦੋ, ਪਿੰਡ ਅਲਗੋਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤਹਿਸੀਲ ਪੱਟੀ।
ਸਤਿ ਸ੍ਰੀ ਅਕਾਲ ਜੀ।